ਜੋ ਜਾਣੇ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਵੇ ਲਏ ਪ੍ਰਭ ਸੋਏ।
ਜੋ ਜਾਣੇ ਤਿਸ ਕੋ ਸੁਖ ਹੋਏ, ਜਿਹੜਾ ਇਹ ਜਾਣ ਲਵੇ,
ਜੋ ਜਾਣੇ ਤਿਸ ਸਦਾ ਸੁਖ ਹੋਏ,
ਜੋ ਸੱਤ ਪਦੇ ਨੇ ਉਤਲੇ ਇਸ ਅਸ਼ਟਪਦੀ ਦੇ, ਜਿਹੜਾ ਉਤਲੇ ਹੈ ਦੋ ਤਿੰਨ ਪਦਿਆਂ ਨੂੰ ਸਮਝ ਲਵੇ, ਜੋ ਜਾਣੇ
ਜੋ ਜਾਣੇ ਤਿਸ ਸਦਾ ਸੁਖ ਹੋਏ,
ਤੇ ਸਦਾ ਸੁਖ ਹੋਏ। ਜਿਹੜਾ ਇਹ ਮੰਨ ਲਵੇ ਕਿ ਦਰਗਾਹ ਦਾ ਜੋ ਕੀਤਾ ਪ੍ਰਵਾਨ ਹੋਣਾ ਚਾਹੀਦਾ, ਜੋ ਦਰਗਾਹ ਦੇ ਕੀਤੇ ਨੂੰ ਪ੍ਰਵਾਨ ਮੰਨ ਲਵੇ, ਪ੍ਰਵਾਨ ਕਰੇ, ਭਾਣੇ ਨੂੰ ਮਿੱਠਾ ਕਰਕੇ ਮੰਨੇ, ਉਹਨੂੰ ਸਦਾ ਸੁਖ ਹੁੰਦਾ, ਸਦਾ ਸੁਖ
ਹੋਏ। ਆਪ ਮਿਲਾਏ ਲੈ ਪ੍ਰਭ ਸੋਏ,
ਫਿਰ ਉਹ ਪ੍ਰਭੂ ਨੂੰ ਆਪ ਮਿਲਾ ਲੈਂਦਾ। ਜੋ ਭਾਣੇ ਜਾ ਜਾ, ਜੋ ਹੁਕਮ ਜਾ ਜਾ, ਹੁਕਮ 'ਚ ਸਮਾ ਜਾਂਦਾ।
ਆਪ ਮਿਲਾਏ ਲੈ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤੀਵੰਤ,
ਉਹ ਧਨਵੰਤ ਗਿਆਨਵਾਨ ਹੈ, ਕੁਲਵੰਤ ਉੱਚੀ ਕੁਲ ਵਾਲਾ ਹੈ,
ਪਤਵੰਤ
ਪਤਵੰਤ ਇੱਜ਼ਤ ਵਾਲਾ ਹੈ,
ਜੀਵਨ ਮੁਕਤ ਜਿਸ ਹਿਰਦੇ ਭਗਵੰਤ,
ਜੀਵਨ ਮੁਕਤ ਹੈ ਜਿਸ ਹਿਰਦੇ ਭਗਵੰਤ,
ਜਿਸ ਹਿਰਦੇ ਭਗਵੰਤ।
ਇਸ ਦੀ ਗੱਲ ਚੱਲ ਰਹੀ ਹੈ,
ਉਹ
ਹਾਂ
ਇਹ ਇਸ ਦੀ ਗੱਲ ਚੱਲ ਰਹੀ ਹੈ।
ਨਾ ਨਾ ਨਾ, ਉਹ ਧਨਵੰਤ ਕੁਲਵੰਤ ਪਤਵੰਤ
ਪਤਵੰਤ
ਹਾਂ,
ਜੀ,
ਇਸ ਮਤਲਬ ਹੈ ਪੂਰਨ ਬ੍ਰਹਮ ਜਿਹੜਾ ਹੋ ਗਿਆ, ਗੁਰਮੁਖ ਦੀ ਗੱਲ ਚੱਲ, ਗੁਰਮੁਖ ਦੀ ਗੱਲ ਚੱਲ।
ਹਾਂ, ਜਿਹਨੂੰ ਜਾਣਦਾ ਕੋਈ, ਜਿਸ ਜਾਣਿਆ ਸੋ ਤੁਸੀਂ ਜੇ ਆ ਗਿਆ।
ਹਾਂ ਹਾਂ ਹਾਂ,
ਹੂੰ
ਜੀਵਨ ਮੁਕਤ ਜਿਸ ਹਿਰਦੇ ਭਗਵੰਤ,
ਜੀਵਨ ਮੁਕਤ ਜਿਹਦੇ ਹਿਰਦੇ ਚ ਭਗਵੰਤ ਹੈ, ਜੀਵਨ ਮੁਕਤ ਹੈ।
ਹੂੰ
ਜਿਹਦੇ ਹਿਰਦੇ ਵਿੱਚ ਭਗਵੰਤ ਹੈ, ਭਗਵੰਤ ਜਿਹੜਾ ਹੁੰਦਾ ਨਾ, ਜਿਹੜਾ ਮਨ ਹੈ, ਇਹੀ ਭਗਵੰਤ ਹੁੰਦਾ।
ਹੂੰ।
ਹਾਂ, ਅਭਾਗਾ ਹੁੰਦਾ ਇਹ ਭਗਵੰਤ ਹੁੰਦਾ। ਆਵੇ ਝੂਠੇ ਜਾਵੇ ਵੀ ਝੂਠੇ, ਝੂਠੇ ਮਰੇ ਮਰਦਾ ਕੌਣ ਹੈ?
ਜਾਵੇ ਝੂਠੇ ਅਭਾਗੇ,
ਮਨ ਮਰਦਾ। ਉਹ ਸੁੱਚਾ ਹੋ ਕੇ ਮਰਨਾ ਹੈ ਜਿਹੜਾ ਜੀਵਨ ਮੁਕਤ ਹੈ। ਜੇ ਮਨ ਸੁਚਿਆਰਾ ਹੋ ਕੇ, ਸੁੱਚਾ ਹੋ ਕੇ ਮਰਦਾ, ਮੁਕਤ ਹੈ। ਜੇ ਕੂੜਿਆਰਾ ਝੂਠਾ ਮਰਦਾ, ਫਿਰ ਜੰਮਣ ਮਰਨ ਚ ਆਵੇ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ।
ਅਭਾਗੇ,
ਕਹੋ ਪਟਿਆ ਸੂਚਾ ਕਵਣ ਠਾਉ, ਜਹਾਂ ਬੈਸੋ ਭੋਜਨ ਖਾਉ। ਸੁੱਚੇ ਇਹ ਨਾ ਆਖੀਏ
ਜੋ ਬਹਿਣ ਜੋ ਪਿੰਡਾ ਧੋਏ।
ਬਹਿਣ ਜੋ ਪਿੰਡਾ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਇ। ਸੁੱਚ ਝੂਠ ਇੱਥੋਂ ਡਿਫਰੈਂਸ ਕਰਤੀ। ਹਾਂਜੀ,
ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੇ ਭਗਵੰਤ।
ਜੀਵਨ ਮੁਕਤ, ਧਨਵੰਤ, ਕੁਲਵੰਤ, ਪਤਵੰਤ ਹੈ, ਜੀਵਨ ਮੁਕਤ ਹੈ, ਜਿਹਦੇ ਹਿਰਦੇ 'ਚ ਭਗਵੰਤ ਹੈ, ਜਿਹੜਾ ਮਨ ਜਿਹੜਾ ਹੈਗਾ ਭਾਗਾਂ ਵਾਲਾ, ਜਿਹੜਾ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਗਿਆ।
ਪਤਵੰਤ।
ਮਨ ਨੇ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਨੀ ਹੈ। ਹਾਂ,
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਤਨ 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 ਜਨ ਆਇਆ,
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਜਬ ਸਭ ਜਗਤ ਤਰਾਇਆ। ਬਹੁਤ ਉਲਟੀ ਜਿਹੀ ਗੱਲ ਹੈ।
ਹੂੰ।
ਹਾਂ
ਹਾਂ, ਜਿਸ ਪ੍ਰਸਾਦ ਵੀ ਜਨਮ ਦੇ ਕਿਤੇ ਲੱਗ ਗਈ।
ਹਾਂ, ਜੇ ਜਨ ਦੇ ਪ੍ਰਸਾਦ ਨਾਲ ਜਗ ਨਹੀਂ ਤਰਦਾ, ਨਾ ਨਾ ਨਾ, ਤਨ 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 ਜਨ ਆਇਆ,
ਜਿਸ ਪ੍ਰਸਾਦ ਸਭ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਜਬ ਸਭ ਜਗਤ ਤਰਾਇਆ। ਪਹਿਲਾਂ ਪ੍ਰਸਾਦ ਦਰਗਾਹ ਚੋਂ ਮਿਲਿਆ ਕਬੀਰ ਨੂੰ, ਉਹਨੇ ਦਿੱਤਾ ਸੰਸਾਰ ਨੂੰ। ਪ੍ਰਸਾਦ ਤਾਂ ਕਬੀਰ ਨੂੰ ਮਿਲਿਆ ਸੀ, ਪ੍ਰਸਾਦ ਕਬੀਰ ਵਾਸਤੇ ਆਇਆ ਸੀ। ਜਿਸ ਕੀ ਬਰਕਤ ਖਾਏ ਅਸੰਖ ਅਸੰਖ ਕਰੋੜਾਂ ਨੇ।
ਕਰੋੜਾਂ।
ਕਬੀਰ ਦਾ ਪ੍ਰਸਾਦ ਨਹੀਂ, ਪ੍ਰਸਾਦ ਦਰਗਾਹ ਦਾ ਸੀ, ਕਬੀਰ ਤੇ ਵਰਸਿਆ ਸੀ। ਕਬੀਰ ਤੇ ਤਾਂ ਵਰਸਿਆ ਸੀ ਨਾ।
ਗੁਰਦੀਨੀ ਵਸਤ ਕਬੀਰ ਕੋ।
ਗੁਰਦੀਨੀ ਵਸਤ ਕਬੀਰ ਕੋ। ਕਬੀਰ ਦਾ ਪ੍ਰਸਾਦ ਨਹੀਂ ਸੀ, ਕਬੀਰ ਨੂੰ ਜੋ ਮਿਲਿਆ ਸੀ ਪ੍ਰਸਾਦ ਉਹਨੇ ਵੰਡਤਾ ਖਾ ਕੇ, ਖਾਵੋ ਖਰਚੋ ਰਲ ਮਿਲ ਭਾਈ, ਉਹਨਾਂ ਵੰਡ ਕੇ ਖਾਧਾ, ਕਾਲ ਖਾਏ
ਕੁਛ ਹੱਥੀ ਦੇ।
ਕੁਛ ਹੱਥੋਂ ਦੇ, ਖਾਵੋ ਖਰਚੋ ਰਲ ਮਿਲ ਭਾਈ, ਤੋੜ ਨਾ ਆਵੇ ਵੱਧੋ ਜਾਈ, ਤੋੜ ਨਾ ਵੀ ਵਧ ਗਿਆ, ਵਧਦਾ ਚਲਾ ਗਿਆ। ਉਹ ਪ੍ਰਸਾਦ ਜਿਹੜਾ ਕਬੀਰ ਨੂੰ ਮਿਲਿਆ ਸੀ, ਜਿਹੜਾ Nanak ਨੂੰ ਪ੍ਰਸਾਦ ਮਿਲਿਆ ਸੀ ਗੁਰ ਪ੍ਰਸਾਦ, ਉਹ ਗਾਹਾਂ ਦੇ ਦਿੱਤਾ ਉਹਨੇ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਪ੍ਰਸਾਦ ਤਾਂ Nanak ਲੈ ਕੇ ਆਇਆ ਕਿਤੋਂ, ਤਾਰਦਾ ਸਾਰਾ ਸੰਸਾਰ। ਉਹ ਜਿਹੜਾ ਪ੍ਰਸਾਦ ਲੈ ਕੇ ਆਇਆ ਨਾ Nanak ਦਰਗਾਹ ਤੋਂ, ਜਿੱਥੋਂ ਵੀ, ਉਹਨੇ ਵੰਡਤਾ ਬਾਹਰ, ਨਾਲੇ ਵਧੀ ਗਿਆ, ਨਾਲੇ ਖਾਈ ਗਿਆ, ਨਾਲੇ ਖੜਾਈ ਗਿਆ, ਨਾਲੇ ਵਧੀ ਗਿਆ, ਉਹਦੇ ਨਾਲ ਸੰਸਾਰ ਤਰ ਗਿਆ। ਐ ਅਰਥ ਕਰਾਂਗੇ ਇਹਦੇ, ਐ ਨਹੀਂ ਵੀ ਨਾਨਕੇ ਪ੍ਰਸਾਦ ਦਿੰਦਾ ਰਿਹਾ।
ਪ੍ਰਸਾਦ ਨਾਲੇ ਤਰਿਆ ਸੰਸਾਰ,
ਹਾਂ, ਉਹ ਪ੍ਰਸਾਦ ਗੁਰ ਪ੍ਰਸਾਦ,
ਜਿਸ
ਗੁਰ ਪ੍ਰਸਾਦ ਨਾਲ ਤਰਿਆ।
ਉਹ ਹੀ ਗੁਰ ਪ੍ਰਸਾਦ ਹੈ।
ਪ੍ਰਸਾਦ ਸਭ ਜਗਤ ਤਰਾਇਆ।
ਧਰਮ ਕਾ ਨਾਸ।
ਉਹ ਜਿਹੜਾ ਗੁਰ ਪ੍ਰਸਾਦ ਹੈ ਤੇ ਕੱਲਾ ਪ੍ਰਸਾਦ ਕਹਿਤਾ, ਅਸਲ 'ਚ ਗੁਰ ਪ੍ਰਸਾਦ ਹੈ। Nanak ਗੋਰਾ, ਉਹਨੇ ਪ੍ਰਸਾਦ ਦੇ ਦਿੱਤਾ। Nanak ਗੋਰਾ, ਗੁਰ ਕਹਿੰਦੇ ਉਹਨਾਂ ਨੇ ਜਿਹਨੂੰ ਪ੍ਰਸਾਦ ਮਿਲ ਜਾ ਗੋਰਾ। ਜਿਹੜਾ ਪ੍ਰਸਾਦ ਲੈ ਲਵੇ ਕਿਤੋਂ, ਪ੍ਰਾਪਤ ਕਰ ਲਵੇ ਸੱਚਖੰਡ ਤੋਂ, ਗੁਰ ਉਹ ਸਤਿਗੁਰ ਹੈ, ਸਤਿਪੁਰਖ ਜਿਹਨੇ ਜਾਣਿਆ।
ਜਨ ਵੀ ਉਸਨੇ ਕਿਹਾ, ਇੱਥੇ ਜਨ ਕਹਿ
ਜਿਸ ਪ੍ਰਸਾਦ ਸਭ ਜਗਤ, ਹਾਂ,
ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨੌ।
ਜਨ ਆਵਣ ਕਾ ਹੈ ਸੁਆਉ। ਜਨ ਆਵਣ ਦਾ ਸਵਾਰਥ ਕੀ ਹੁੰਦਾ? ਪ੍ਰਸਾਦ ਪ੍ਰਾਪਤ ਕਰਨਾ।
ਪ੍ਰਸਾਦ ਲੈਣਾ, ਪ੍ਰਸਾਦ ਲੈ ਲਿਆ ਜਨ ਨੇ, ਮਿਲ ਗਿਆ ਕਿਤੋਂ, ਉਹਨੂੰ ਪੈ ਗਿਆ ਉਹਦੀ ਝੋਲੀ 'ਚ ਸੱਚਖੰਡ ਤੋਂ। ਨਾਮ ਹੀ ਪ੍ਰਸਾਦ ਹੈ, Nanak ਮੰਗੇ ਨਾਮਦਾਨ, ਉਹਨੂੰ ਨਾਮ ਦਾ ਪ੍ਰਸਾਦ ਮਿਲ ਗਿਆ, ਉਹਨੇ ਵੰਡ ਕੇ ਆਪਣਾ ਛਕ ਲਿਆ। ਹਾਂਜੀ।
ਜਨ ਆਵਨ ਕੈ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ।
ਜਨ ਕੇ ਸੰਗ ਚਿੱਤ ਆਵੈ ਨਾਉ, ਜਨ ਦੀ ਸੰਗਤ ਕਰਨ ਨਾਲ ਨਾਮ ਚਿੱਤ ਵਿੱਚ ਪ੍ਰਵੇਸ਼ ਕਰ ਜਾਂਦਾ, ਟਿਕ ਜਾਂਦਾ, ਗਿਆਨ ਚਿੱਤ ਵਿੱਚ ਟਿਕ ਜਾਂਦਾ, ਆਤਮ ਗਿਆਨ ਚਿੱਤ ਵਿੱਚ ਟਿਕ ਜਾਂਦਾ। ਇਹ ਜਨ ਦੀ ਨਿਸ਼ਾਨੀ। ਔਰ ਜਨ ਆਵਣ ਦਾ ਮਨੋਰਥ ਵੀ ਇਹੀ ਹੈ, ਜਨਮ ਦੇ ਜਨ ਆਉਣ, ਜਨ ਦੇ ਜਨਮ ਲੈਣ ਦਾ ਜਿਹੜਾ ਮਨੋਰਥ ਹੁੰਦਾ ਹੈ ਉਹ ਇਹ ਹੁੰਦਾ ਵੀ ਹੋਰ ਕੁਝ ਬੰਦਿਆਂ ਦੇ ਮਨ ਦੇ ਵਿੱਚ ਇਹ ਜਿਹੜਾ ਹੈ ਨਾ ਨਾਮ ਟਿਕ ਜਾਂਦਾ, ਚਿੱਤ ਆਵੈ,
ਨਾਉ।
ਉਹਨਾਂ ਦੇ ਚਿੱਤ 'ਚ ਹੋਰ ਨਾਮ ਮਜ਼ਬੂਤ ਹੋ ਜਾਂਦਾ। ਮਜ਼ਬੂਤ ਹੁੰਦਾ ਪਹਿਲਾਂ ਹੀ ਹੈ, ਜੇ ਪਹਿਲਾਂ ਹੋ ਮਜ਼ਬੂਤ ਤਾਂ ਹੀ ਹੁੰਦਾ, ਮਜ਼ਬੂਤ ਹੋ ਜਾਂਦਾ, ਹੁੰਦਾ ਪਹਿਲਾਂ ਹੀ ਹੈ। ਕਿਸੇ ਪਹਿਲਾਂ ਚੀਜ਼ ਜਿਹੜੀ ਹੋਵੇ ਉਸ ਨੂੰ ਮਜ਼ਬੂਤ ਕਰ ਸਕਦੇ ਹਾਂ ਆਪਾਂ। ਮਜ਼ਬੂਤ ਉਹੀ ਚੀਜ਼ ਹੋ ਸਕਦੀ ਹੈ ਜਿਹੜੀ ਪਹਿਲਾਂ ਹੋਵੇ, ਜਿਹਦਾ ਵਜੂਦ ਹੋਵੇ। ਹੁਣ ਕੋਈ ਵੱਟ ਪਈ ਹੋਈ ਆ, ਉਹਨੂੰ ਮਜ਼ਬੂਤ ਕਰ ਲਓ, ਥੋੜੀ ਮਿੱਟੀ ਹੋਰ ਰੱਖ ਦਿਓ ਉੱਤੇ। ਕੋਈ ਚੀਜ਼ ਮਜ਼ਬੂਤ ਕੀਤੀ ਜਾ ਸਕਦੀ ਹੈ, ਪਰ ਪਹਿਲਾਂ ਹੋਵੇ ਤਾਂ ਸਹੀ। ਇਸ ਕਰਕੇ ਜਿਹੜਾ ਦੇ ਅੰਦਰ ਸੱਚ ਹੈ ਉਹ ਸੱਚ ਮਜ਼ਬੂਤ ਹੋ ਜਾਂਦਾ। ਜੇ ਅੰਦਰ ਸੱਚ ਹੈ ਨਹੀਂ, ਪਹਿਲਾਂ ਤਾਂ ਝੂਠ ਦੀ ਮੈਲ ਲਾਹੁਣੀ ਪਊਗੀ, ਉਹਨੂੰ ਸਿੱਧਾ ਮਜ਼ਬੂਤ ਕਿਵੇਂ ਕਰ ਦੂਗਾ? ਉਹ ਤਾਂ ਮੰਨਦਾ ਹੀ ਨਹੀਂ, ਪਹਿਲਾਂ ਵਿਰੋਧ ਕਰਦੇ ਨੇ। ਜਨ ਕੈ ਸੰਗ ਚਿੱਤ ਆਵੈ ਨੋ।
ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, Nanak ਤਿਸ ਜਨ ਕੋ ਸਦਾ ਨਮਸਕਾਰ।
ਆਪ ਮੁਕਤ ਮੁਕਤ ਕਰੇ ਸੰਸਾਰ। ਜਿਹੜਾ ਆਪ ਮੁਕਤ ਪ੍ਰਾਪਤ ਕਰ ਲਵੇ, ਆਪ ਵਿਕਾਰਾਂ ਤੇ ਕਾਬੂ ਪਾ ਲਵੇ, ਆਪ ਆਪਣੇ ਮਨ ਦੇ ਉੱਤੇ ਮਨ ਨੂੰ ਕਾਬੂ ਕਰ ਲਵੇ। ਮਨ ਨੂੰ ਕਾਬੂ ਕਰਨਾ ਮੁਕਤੀ ਹੈ, ਹੋਰ ਕੀ ਹੈ? ਜੇ ਮਨ ਬੇਕਾਬੂ ਹੈ ਤਾਂ ਮੁਕਤੀ ਨਹੀਂ, ਮਨ ਕਾਬੂ ਹੈ ਮੁਕਤੀ। ਅਸਲ ਆਉਂਦੀ ਹੁਣ ਤਾਂ ਮਨ ਹੀ ਹੈ ਬਾਗੀ ਹੋਇਆ ਹੋਇਆ। ਜੇ ਮਨ ਕੰਟਰੋਲ 'ਚ ਮੁਕਤੀ ਹੈ, ਚਾਹੇ ਇਹਨੂੰ ਕਿੰਨਾ ਹੀ ਵਧਾ ਲਓ ਗੱਲ ਨੂੰ, ਵੈਸੇ ਤਾਂ ਕੁੱਲ ਮਿਲਾ ਕੇ ਮਨ ਤੇ ਕੰਟਰੋਲ ਕਰਨ ਦੀ ਉਹ ਗੱਲ। ਆਪ ਮੁਕਤ ਮੁਕਤ ਕਰੇ ਸੰਸਾਰ।
Nanak ਤਿਸ ਜਨ ਕੋ ਸਦਾ ਨਮਸਕਾਰ।
ਜਿਹੜਾ ਆਪ ਮੁਕਤ ਹੈ ਉਹ ਦੂਜਿਆਂ ਨੂੰ ਮੁਕਤੀ ਦਾ ਮਾਰਗ ਦੱਸ ਸਕਦਾ ਹੈ। ਮੁਕਤ ਕਰੇ ਦਾ ਮਤਲਬ ਹੈ ਮੁਕਤ ਕਰਨ ਦੀ ਵਿਧੀ ਉਹ ਦੱਸ ਸਕਦਾ, ਉਹ ਮੁਕਤ ਨਹੀਂ ਕਰ ਸਕਦਾ। ਜਿਵੇਂ ਆਪ ਮੁਕਤੀ ਲਈ ਆ ਉਵੇਂ ਉਹਨਾਂ ਨੂੰ ਮੁਕਤ ਕਰ ਸਕਦਾ,
ਆਪ ਮੁਕਤ ਜਿਵੇਂ ਹੋਇਆ,
ਜਿਵੇਂ ਆਪ ਮੁਕਤ ਹੋਇਆ ਉਵੇਂ ਉਹਨਾਂ ਨੂੰ ਕਰ ਸਕਦਾ। ਕਰੂ ਤਾਂ ਉਵੇਂ ਹੀ ਜਿਵੇਂ ਆਪ ਹੋਇਆ।
ਮੁਕਤ ਕਰੇ ਸੰਸਾਰ,
Nanak ਤਿਸ ਜਨ ਕੋ ਸਦਾ ਨਮਸਕਾਰ।
Nanak ਤਿਸ ਜਨ ਕੋ ਸਦਾ ਨਮਸਕਾਰ। ਉਹ ਜਨ ਨੂੰ ਸਦਾ ਨਮਸਕਾਰ ਹੈ ਜਿਹੜਾ ਆਪ ਮੁਕਤ ਹੋਵੇ। ਮੁਕਤ ਕਰੇ ਸੰਸਾਰ, Nanak ਆਪ ਮੁਕਤ ਹੈ। Nanak ਨੂੰ ਕਿਸੇ ਆਦਮੀ ਨੇ ਮੁਕਤੀ ਨਹੀਂ ਦਿੱਤੀ, ਆਪਣੇ ਬਲ ਬੁੱਧ ਨਾਲ ਪੜ੍ਹ ਕੇ ਮੁਕਤ ਹੋਇਆ, ਸਮਝ ਕੇ ਮੁਕਤ ਹੋਇਆ। ਇੰਨਾ ਫਰਕ ਹੈ ਬਸ। ਆਪ ਮੁਕਤ ਦਾ ਇੰਨਾ ਹੀ ਫਰਕ ਹੁੰਦਾ। ਬਾਕੀਆਂ ਨੂੰ ਮਦਦ ਦਿੱਤੀ ਹੈ। ਇੱਕ ਆਦਮੀ ਆਪਣੇ ਬਲ ਨਾਲ ਪਹਾੜ ਤੇ ਚੜ੍ਹ ਗਿਆ, ਇੱਕ ਬੰਦੇ ਨੂੰ ਉਹ ਬਾਂਹ ਫੜ ਕੇ ਨਾਲ ਲੈ ਗਿਆ, ਸਹਾਰਾ ਮਾੜਾ ਜਿਹਾ ਦੇ ਕੇ। ਇੱਕ ਬੰਦੇ ਨੂੰ ਥੋੜਾ ਜਿਹਾ ਸਹਾਰਾ ਦੇ ਕੇ ਨਾਲ ਲੈ ਗਿਆ ਚੜ੍ਹਾ ਕੇ, ਇੱਕ ਇਕੱਲਾ ਚੜ੍ਹ ਗਿਆ, ਬਸ ਇੰਨਾ ਫਰਕ ਹੈ, ਜ਼ਿਆਦਾ ਦਾ ਫਰਕ ਹੈ ਨਹੀਂ।
ਆਪਣਾ ਚੜਿਆ। ਜਨਤਾ ਸਹਾਰਾ ਦੇਣ ਵਾਲਾ।
ਸਹਾਰਾ ਦੇ ਸਕਦਾ ਮਾੜਾ ਮੋਟਾ, ਉਹ ਵੀ ਮਾੜਾ ਮੋਟਾ ਹੀ। ਜੇ ਚੜ੍ਹਨਾ ਦੂਆ ਆਦਮੀ ਚਾਹੁੰਦਾ ਹੋਵੇ ਫਿਰ ਤਾਂ, ਜੇ ਚੜ੍ਹਨਾ ਨਾ ਚਾਹੁੰਦਾ ਹੋਵੇ ਚੱਕ ਕੇ ਉਹ ਵੀ ਨਹੀਂ ਲਿਆ ਸਕਦਾ। ਉਹ ਤਾਂ ਫਿਰ ਆਪਣਾ ਭਾਰ ਵੀ ਨਹੀਂ ਚੱਕ ਹੁੰਦਾ, ਔਰ ਆਪਣੇ ਭਾਰੇ ਨਾਲ ਡਰੇ, ਅੱਗੇ ਅੱਗੇ ਉਹ ਘਟਕਾਹਟ ਹੈ ਫਿਰ ਅੱਗੇ। ਉਹਦਾ ਜਿਹੜਾ ਬਹੁਤ ਚਾਹੁੰਦਾ ਹੋਵੇ ਉਹਨੂੰ ਮਾੜਾ ਮੋਟਾ ਸਹਾਰਾ ਦੇ ਸਕਦਾ।